ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਨਜ਼ਰ ਆ ਰਿਹਾ, ਪਰ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਵਿੱਚ ALL IS NOT WELL ਨਜ਼ਰ ਆ ਰਿਹਾ। ਆਸ਼ੂ ਦੇ ਪੋਸਟਰਾਂ ਦੇ ਵਿੱਚੋਂ ਪ੍ਰਧਾਨ ਸਾਹਿਬ ਮੁੜ ਗਾਇਬ ਨੇ। ਪੋਸਟਰਾਂ ਦੇ ਵਿੱਚ ਰਾਜਾ ਵੜਿੰਗ ਤੇ ਰੰਧਾਵਾ ਦੀ ਫੋਟੋ ਨਹੀਂ ਹੈ। ਲੁਧਿਆਣਾ ਦੇ ਵਿੱਚ ਦਰਅਸਲ ਇਹ ਪੋਸਟਰ ਲਗਾਏ ਗਏ ਨੇ, ਪਰ ਪੋਸਟਰ ਇੱਕ ਵਾਰ ਫਿਰ ਸਿੱਧੇ ਤੌਰ ਤੇ ਜੋ ਕਾਂਗਰਸ ਦੀ ਧੜੇਬੰਦੀ ਹੈ ਉਸ ਨੂੰ ਇਹ ਪੋਸਟਰ ਬਿਆਨ ਕਰ ਰਹੇ ਨੇ ਕਿ ਇਹ ਪਹਿਲੀ ਵਾਰ ਅਜੇ ਪੋਸਟਰ ਨਹੀਂ ਸਾਹਮਣੇ ਆਏ। ਇਸ ਤੋਂ ਪਹਿਲਾਂ ਵੀ ਜਿੰਨੇ ਵੀ ਪੋਸਟਰ ਲੱਗੇ, ਜਿਹੜੇ ਕਿ ਇੱਥੋਂ ਤੱਕ Bharat Bhushan Ashu ਦੇ ਵੱਲੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੇ ਕਿ ਉਸ ਦੇ ਵਿੱਚ ਵੀ ਨਾ ਰਾਜਾ ਵੜਿੰਗ ਦੀ ਤਸਵੀਰ ਸੀ, ਨਾ ਹੀ ਪ੍ਰਤਾਪ ਸਿੰਘ ਬਾਜਵਾ ਦੀ ਤਸਵੀਰ ਲੱਗੀ। ਹਾਲਾਂਕਿ ਪਿਛਲੇ ਦਿਨਾਂ ਦੇ ਦੌਰਾਨ ਜਦੋਂ Bharat Bhushan Ashu ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਂਦੇ ਨੇ ਤਾਂ ਉਸ ਦੌਰਾਨ ਆਲ is well ਜ਼ਰੂਰ ਬਿਆਨ ਕਰਨ ਦਾ, ਦੱਸਣ ਦਾ ਜੋ ਕਿ ਇੱਕ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਗਈ, ਇਹ ਦੱਸਣ ਦੀ ਤਸਵੀਰਾਂ ਦੇ ਜ਼ਰੀਏ ਕੋਸ਼ਿਸ਼ ਕੀਤੀ ਗਈ ਸਭ ਕੁਝ ਠੀਕ ਹੈ। ਪ੍ਰਧਾਨ ਸਾਹਿਬ ਰਾਜਾ ਵੜਿੰਗ ਵੀ ਪਹੁੰਚੇ, ਉੱਥੇ ਪੰਜਾਬ ਕਾਂਗਰਸ ਦੇ ਇੰਚਾਰਜ ਵੀ ਪਹੁੰਚੇ, ਪਰ ਦੂਜੇ ਪਾਸੇ ਜੋ ਹੁਣ ਨਵਾਂ ਪੋਸਟਰ ਸਾਹਮਣੇ ਆਇਆ ਉਸ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹਨਾਂ ਤਸਵੀਰਾਂ ਦੇ ਵਿੱਚੋਂ, ਇਸ ਬੈਨਰ ਦੇ ਵਿੱਚੋਂ ਗਾਇਬ ਨਜ਼ਰ ਆ ਰਹੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਅਰੋੜਾ ਜੁੜ ਚੁੱਕੇ ਨੇ। ਰਜਿੰਦਰ, ਇੱਕ ਵਾਰ ਫਿਰ ਇਹ ਪੋਸਟਰ, ਇਹ ਬੈਨਰ ਸਾਹਮਣੇ ਆਇਆ ਜੋ ਕਿ ਸਿੱਧੇ ਤੌਰ ਤੇ ਕਾਂਗਰਸ ਦੀ ਧੜੇਬੰਦੀ ਨੂੰ ਬਿਆਨ ਕਰ ਰਿਹਾ ਕਿ ਇੱਕ ਵਾਰ ਫਿਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਤਸਵੀਰ ਗਾਇਬ ਹੈ।
ਦੇਖੋ ਬਿਲਕੁਲ ਪਰਮਿੰਦਰ, ਵੈਸਟ ਹਲਕੇ ਦੀ ਜਿਮਨੀ ਚੋਣ ਦੇ ਵਿੱਚ ਜਿਹੜੇ ਪਹਿਲਾਂ ਵੀ ਪੋਸਟਰ ਲੱਗਦੇ ਆਏ ਨੇ, ਉਹਨਾਂ ਦੇ ਵਿੱਚੋਂ ਜਿਹੜੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਹੈ ਤਸਵੀਰ ਉਹ ਗਾਇਬ ਨਜ਼ਰ ਆਈ ਹੈ। ਪਰ ਹੁਣ ਇਸ ਤੇ ਬੀਜੇਪੀ ਦੇ ਵੱਲੋਂ ਵੀ ਜਿਹੜੇ ਆ ਸਵਾਲ ਚੁੱਕੇ ਗਏ ਨੇ। ਬੀਜੇਪੀ ਦੇ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਦੇ ਵੱਲੋਂ ਜਿਹੜੇ ਇਹਨਾਂ ਪੋਸਟਰਾਂ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਔਰ ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ, ਪੋਸਟਰ ਤੇ ਫੋਟੋਆਂ ਤੁਸੀਂ ਨਹੀਂ ਲਾਉਂਦੇ, ਚਾਹ ਤੇ ਤੁਸੀਂ ਨਹੀਂ ਪੁੱਛਦੇ, ਪ੍ਰਚਾਰ ਤੇ ਤੁਸੀਂ ਨਹੀਂ ਬੁਲਾਉਂਦੇ, ਤਾਂ ਸਾਡੇ ਨਾਲ ਕੀ ਨਾਰਾਜ਼ਗੀ ਹੈ? ਤਾਂ ਇਹ ਉਹਨਾਂ ਨੇ ਨਾਰਾਜ਼ਗੀਆਂ ਦਾ ਵੀ ਜ਼ਿਕਰ ਕੀਤਾ ਔਰ ਉਹਨਾਂ ਨੇ ਕਿਹਾ ਪ੍ਰਧਾਨ ਸਾਹਿਬ ਚੁੱਪ ਕਿਉਂ ਨੇ? ਤਾਂ ਇਹ ਕਿਹਾ ਜਾ ਸਕਦਾ ਕਿ ਜਿੱਦਾਂ ਹੁਣ ਬੀਜੇਪੀ ਵੀ ਇਹਨਾਂ ਪੋਸਟਰਾਂ ਨੂੰ ਲੈ ਕੇ ਜਿਹੜੀ ਹੈ ਸਵਾਲ ਚੁੱਕ ਰਹੀ ਹੈ। ਹਾਲਾਂਕਿ ਇਹਨਾਂ ਪੋਸਟਰਾਂ ਦੇ ਵਿੱਚ ਜਿਹੜੇ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਚਾਹੇ ਰਾਜਾ ਵੜਿੰਗ ਨੇ, ਉਹਨਾਂ ਦੀ ਤਸਵੀਰ ਗਾਇਬ ਹੈ ਔਰ ਕਿਤੇ ਨਾ ਕਿਤੇ ਇਕਜੁੱਟਤਾ ਦਾ ਜੋ ਕਾਂਗਰਸ ਵੱਲੋਂ ਸੁਨੇਹਾ ਦਿੱਤਾ ਗਿਆ, ਬੀਤੇ ਦਿਨੀ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਹੜਾ ਨਾਮਜ਼ਦਗੀ ਪੱਤਰ ਦੌਰਾਨ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ ਜਿਹੜੇ ਨੇ ਉਹ ਨਾਲ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਯੂਨਾਈਟ ਹੈ। ਬੀਤੇ ਦਿਨੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਾਂਗਰਸ ਯੂਨਾਈਟ ਹੋਣ ਦੀ ਗੱਲ ਕਹੀ ਹੈ, ਪਰ ਜੋ ਪੋਸਟਰ ਇਲਾਕੇ ਦੇ ਵਿੱਚ ਲੱਗੇ ਨੇ ਉਹਨਾਂ ਦੇ ਵਿੱਚ ਇਹ ਤਸਵੀਰਾਂ ਨੂੰ ਲੈ ਕੇ ਹੁਣ ਬੀਜੇਪੀ ਵੀ ਖੁੱਲ ਕੇ ਜਿਹੜੀ ਇਹਨਾਂ ਪੋਸਟਰਾਂ ਦੇ ਉੱਤੇ ਜਿਹੜੀ ਹੈ ਉਹ ਸਿਆਸਤ ਕਰ ਰਹੀ ਹੈ। ਜੀ
ਬਿਲਕੁਲ ਰਜਿੰਦਰ, ਇਹ ਜ਼ਰੂਰ ਸਵਾਲ ਹੈ ਕਿ ਬਿਆਨਾਂ ਦੇ ਵਿੱਚ ਜ਼ਰੂਰ ਇਕਜੁੱਟਤਾ ਦਾ ਦਾਅਵਾ ਕੀਤਾ ਜਾ ਰਿਹਾ। ਜਿਸ ਦਿਨ ਨੋਮੀਨੇਸ਼ਨ Bharat Bhushan Ashu ਦੇ ਵੱਲੋਂ ਫਾਈਲ ਕੀਤਾ ਗਿਆ ਉਸ ਦੌਰਾਨ ਵੀ ਰਾਜਾ ਵੜਿੰਗ ਹਾਲਾਂਕਿ ਪਹੁੰਚੇ, ਆਪਸ ਦੇ ਵਿੱਚ ਹੱਥ ਵੀ ਮਿਲਾਏ ਗਏ, ਆਲ is well ਹੋਣ ਦਾ ਦਾਅਵਾ ਵੀ ਕੀਤਾ ਗਿਆ, ਪਰ ਜੋ ਗਰਾਊਂਡ ਜ਼ੀਰੋ ਤੋਂ, ਲੁਧਿਆਣਾ ਤੋਂ ਜਾਂ ਬੈਨਰ ਜਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਤਾਂ ਕੁਝ ਹੋਰ ਬਿਆਨ ਕਰ ਰਹੀਆਂ ਨੇ।
ਦੇਖੋ, ਬਿਲਕੁਲ ਇਹ ਜੋ ਇਲਾਕੇ ਦੇ ਵਿੱਚ ਤਸਵੀਰਾਂ ਲੱਗੀਆਂ ਨੇ, ਹਾਲਾਂਕਿ ਇਹਨਾਂ ਤਸਵੀਰਾਂ ਨੂੰ ਲੈ ਕੇ ਬੇਸ਼ੱਕ ਜਿਹੜਾ ਸਵਾਲ ਪੁੱਛਿਆ ਗਿਆ ਸੀ, ਕਿਉਂਕਿ ਬੀਤੇ ਦਿਨ ਜਿਹੜੇ ਪੋਸਟਰ ਲਗਾਏ ਗਏ ਸੀ ਉਹਨਾਂ ਦੇ ਵਿੱਚੋਂ ਵੀ ਤਸਵੀਰਾਂ ਗਾਇਬ ਸੀ, ਤਾਂ ਉਹਨਾਂ ਨੇ ਕਿਹਾ ਕਿ ਇੱਕ ਪਲੇਟਫਾਰਮ ਤੇ ਨਜ਼ਰ ਆਊਗੀ ਸਾਰੀ ਲੀਡਰਸ਼ਿਪ, ਤਸਵੀਰਾਂ ਵੀ ਨਜ਼ਰ ਆਉਣਗੀਆਂ, ਪਰ ਇਹਨਾਂ ਪੋਸਟਰਾਂ ਦੇ ਵਿੱਚੋਂ ਹਾਲੇ ਵੀ ਜਿਹੜੀਆਂ ਤਸਵੀਰਾਂ ਗਾਇਬ ਨੇ। ਤਾਂ ਹੁਣ ਇਸ ਨੂੰ ਲੈ ਕੇ ਜਿਹੜਾ ਬੀਜੇਪੀ ਨੇ ਵੀ ਸਵਾਲ ਖੜੇ ਕੀਤੇ ਨੇ ਔਰ ਉਹਨਾਂ ਨੇ ਇੱਕ ਹੋਰ ਜਿਹੜਾ ਇਸ਼ਾਰਾ ਕੀਤਾ, ਉਹਨਾਂ ਨੇ ਕਿਹਾ ਕਿ ਜਿਹੜੇ ਜਾਖੜ ਸਾਹਿਬ ਵੱਲੋਂ ਦਿੱਤੇ ਇਸ਼ਾਰੇ ਦਾ ਅਸਰ ਤਾਂ ਨਹੀਂ ਹੈ। ਤਾਂ ਇਹ ਵੀ ਕਿਤੇ ਨਾ ਕਿਤੇ ਮਾਇਨੇ ਕੱਢੇ ਜਾ ਸਕਦੇ ਨੇ ਕਿ ਆਖਿਰ ਆਪਸੀ ਗੁੱਟਬੰਦੀ ਦਾ ਜਿਹੜੇ ਨੇ ਵਿਰੋਧੀ ਜਿਹੜਾ ਫਾਇਦਾ ਉਹ ਜ਼ਰੂਰ ਚੁੱਕ ਰਹੇ ਨੇ। ਜੀ।
ਹਾਂ, ਠੀਕ ਹੈ ਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਅਸੀਂ ਲੁਧਿਆਣਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਲੁਧਿਆਣਾ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। 19 ਤਰੀਕ ਨੂੰ ਵੋਟਾਂ ਪੈਣੀਆਂ ਨੇ, 23 ਤਰੀਕ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਪਰ ਇਸ ਦੇ ਵਿਚਾਲੇ ਕਾਂਗਰਸ ਦੇ ਵਿੱਚ ਆਲ is well ਤਾਂ ਨਹੀਂ ਹੈ, ਜੋ ਕਿ ਇਹ ਬੈਨਰ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ, ਕਿਉਂਕਿ ਸੁਭਾਵਿਕ ਹੈ ਕਿ ਜਦੋਂ ਕੋਈ ਜ਼ਿਮਨੀ ਚੋਣ ਹੋ ਰਹੀ ਹੈ, ਕਿਸੇ ਪਾਰਟੀ ਦਾ ਕੈਂਡੀਡੇਟ ਹੈ, ਜੇਕਰ ਕੋਈ ਜਨਤਕ ਤੌਰ ਤੇ ਕੋਈ ਬੈਨਰ, ਕੋਈ ਪੋਸਟਰ ਲਗਾਇਆ ਜਾਂਦਾ ਤਾਂ ਫਿਰ ਇਹ ਤਾਂ ਸਭ ਨੂੰ ਸਮਝ ਦੇ ਵਿੱਚ ਆਉਂਦਾ ਹੈ ਕਿ ਪ੍ਰਧਾਨ ਦੀ ਤਸਵੀਰ ਤਾਂ ਗਾਇਬ ਨਹੀਂ ਹੋ ਸਕਦੀ, ਪ੍ਰਧਾਨ ਦੀ ਫੋਟੋ ਤਾਂ ਉੱਥੇ ਜ਼ਰੂਰ ਲਗਾਈ ਜਾਂਦੀ ਹੈ। ਪਰ ਜਿਸ ਤਰੀਕੇ ਦੇ ਲਗਾਤਾਰ ਬੈਨਰ ਲੁਧਿਆਣਾ ਤੋਂ ਸਾਹਮਣੇ ਆ ਰਹੇ ਨੇ, ਪੋਸਟਰ ਸਾਹਮਣੇ ਆ ਰਹੇ ਨੇ, ਉਸ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਤਸਵੀਰ ਗਾਇਬ ਹੈ। ਹਾਲਾਂਕਿ ਬਿਆਨਾਂ ਦੇ ਵਿੱਚ ਰਾਜਾ ਵੜਿੰਗ ਜ਼ਰੂਰ ਸਭ ਕੁਝ ਠੀਕ ਹੋਣ ਦਾ ਦਾਅਵਾ ਕਰ ਰਹੇ ਨੇ। ਜਦੋਂ ਨੋਮੀਨੇਸ਼ਨ ਫਾਈਲ ਕੀਤਾ ਗਿਆ Bharat Bhushan Ashu ਦੇ ਵੱਲੋਂ, ਉਸ ਦਿਨ ਵੀ ਇਕਜੁੱਟਤਾ ਦਾ ਸੁਨੇਹਾ ਦੇਣ ਦੀ ਤਾਂ ਜ਼ਰੂਰ ਕੋਸ਼ਿਸ਼ ਕੀਤੀ ਗਈ, ਪਰ ਉਸ ਦਿਨ ਤੋਂ ਬਾਅਦ ਚ ਕਿਤੇ ਵੀ ਏਕਤਾ ਵਾਲੀਆਂ ਤਸਵੀਰਾਂ ਕਿਤੇ ਵੀ ਨਜ਼ਰ ਨਹੀਂ ਆ ਰਹੀਆਂ।